U S intelligence report flags India, China as key sources of drug tra- trafficking equipment, chemicals. Fentanyl ਤੇ ਦੂਸਰੀਆਂ ਜਿਹੜੀਆਂ ਸਿੰਥੈਟਿਕ ਓਪੀਓਇਡਸ ਨੇ, ਉਹ ਸਭ ਤੋਂ ਲੀਥਲ ਨੇ, ਅਮਰੀਕਾ ਦੇ ਵਿੱਚ ਲਿਆਈਆਂ ਜਾ ਰਹੀਆਂ ਚਾਈਨਾ ਔਰ ਭਾਰਤ ਵੱਲੋਂ, ਔਰ ਇਹਦੇ ਨਾਲ ਬਵੰਜਾ ਹਜ਼ਾਰ ਮੌਤਾਂ ਪਿਛਲੇ ਇੱਕ ਵਰ੍ਹੇ ਦੇ ਵਿੱਚ ਹੋਈਆਂ ਨੇ। ਫੈਂਟਨਾਈਲ ਤੇ ਦੂਸਰੀਆਂ ਜਿਹੜੀਆਂ ਸਿੰਥੈਟਿਕ ਓਪੀਓਇਡਸ ਨੇ, ਉਹ ਸਭ ਤੋਂ ਲੀਥਲ ਨੇ, ਅਮਰੀਕਾ ਦੇ ਵਿੱਚ ਲਿਆਈਆਂ ਜਾ ਰਹੀਆਂ ਚਾਈਨਾ ਔਰ ਭਾਰਤ ਵੱਲੋਂ, ਔਰ ਇਹਦੇ ਨਾਲ ਬਵੰਜਾ ਹਜ਼ਾਰ ਮੌਤਾਂ ਪਿਛਲੇ ਇੱਕ ਵਰ੍ਹੇ ਦੇ ਵਿੱਚ ਹੋਈਆਂ ਨੇ, ਵਰ੍ਹਾ ਵੀਹ ਸੌ ਚੌਵੀ ਦੇ ਵਿੱਚ ਫੈਂਟਨਲ ਦੇ ਨਾਲ। ਔਰ ਇਹਦੇ ਮੇਨ ਸੋਰਸ ਇਸ ਇੰਟੈਲੀਜੈਂਸ ਰਿਪੋਰਟ ਦੇ ਮੁਤਾਬਕ ਚੀਨ ਔਰ ਭਾਰਤ ਨੇ।
ਦਰਸ਼ਕੋ, ਬ੍ਰੇਕ ਤੋਂ ਬਾਅਦ ਫਿਰ ਦੁਬਾਰਾ ਤੁਹਾਡਾ ਸਵਾਗਤ ਹੈ। ਸੋ ਇਸ ਗੱਲਬਾਤ ਕਰਨ ਜਾ ਰਹੇ ਹਾਂ ਕਿ ਅਮਰੀਕਾ ਵੱਲੋਂ ਭਾਰਤ ਨੂੰ ਟੈਰਿਫ ਸਮੇਤ ਬਹੁਤ ਸਾਰੇ ਇਸ਼ੂਜ਼ ਤੇ ਰਗੜੇ ਦਿੱਤੇ ਜਾ ਰਹੇ ਨੇ ਔਰ ਅਮਰੀਕਾ ਦੀ ਦੋ ਹਜ਼ਾਰ ਪੱਚੀ ਦੀ ਇੰਟੈਲੀਜੈਂਸ ਰਿਪੋਰਟ ਵਿੱਚ ਚੀਨ ਅਤੇ ਭਾਰਤ ਨੂੰ ਅਮਰੀਕਾ ਵਿੱਚ ਡਰੱਗ ਟ੍ਰੈਫਿਕਿੰਗ ਲਈ ਮੁੱਖ ਦੋਸ਼ੀ ਐਲਾਨਿਆ ਗਿਆ ਹੈ ਔਰ ਇਸ ਵਿੱਚ ਵਿਸ਼ੇਸ਼ ਤੌਰ ਤੇ ਫੈਂਟਾਨਿਲ ਡਰੱਗ ਦਾ ਜ਼ਿਕਰ ਕੀਤਾ ਗਿਆ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਅਗੇਨ ਜੇ ਲਫ਼ਜ਼ ਇਹਨਾਂ ਦਾ ਹੀ ਪੰਡਤਾਂ ਦੀ ਡਾਇਰੀ ਚੋਂ ਚੋਰੀ ਕਰਨਾ ਹੋਏ ਤੇ ਉਹ ਸਾੜ ਸਤੀ ਹੈ।
ਹੂੰ
ਇਹਨਾਂ ਤੇ ਸਾੜ ਸਤੀ ਬੈਠੀ ਹੋਈ ਹੈ। ਇੱਕ ਪਾਸੇ ਅਸੀਂ ਯੂ ਐਸ ਸਰਫ ਦੀ ਰਿਪੋਰਟ ਡਿਸਕਸ ਕੀਤੀ ਹੈ ਕਿ ਜਿਹਦੇ 'ਚ ਈਵਨ ਕੱਲਾ ਹੁਣ ਇੰਡੀਆ ਨੂੰ ਕੰਟਰੀ ਆਫ ਪਾਰਟਿਕੂਲਰ ਕੰਸਰਨ ਐਲਾਨਣ ਦੀ ਮੰਗ ਹੀ ਨਹੀਂ ਹੈ, ਈਵਨ ਰਾਅ ਦੇ ਅਗੇਂਸਟ ਪਾਬੰਦੀਆਂ ਲਾਉਣ ਦੀ ਗੱਲ ਵੀ ਕੀਤੀ ਗਈ ਹੈ।
ਹੂੰ
ਔਰ ਇਸ ਦੇ ਨਾਲ ਨਾਲ ਆਲਮੋਸਟ ਦੋ ਅਪ੍ਰੈਲ ਆਉਣ ਵਾਲਾ ਹੈ, ਇਹ ਪੂਰਾ ਟਿਲ ਲਾ ਰਹੇ ਨੇ ਕਿ ਕਿਸੇ ਤਰੀਕੇ ਨਾਲ ਜੋ ਜਿਹੜੀਆਂ ਟੈਰਿਫਸ ਟਰੰਪ ਨੇ ਲਾਉਣੀਆਂ, ਉਹਦੀ ਥੋੜ੍ਹਾ ਜਿਹਾ ਪਰਸੈਂਟੇਜ ਘੱਟ ਜਾਏ।
ਹੂੰ
ਔਰ ਇਹਨਾਂ ਦੇ ਆਪਣੇ ਹੀ ਮੀਡੀਆ ਦੀ ਇਹ ਖਬਰ ਹੈ, India eyes tariff cut on twenty-three billion of U S imports to shield sixty-six billion dollar in export, says sources. ਕਿ ਵੀ ਜਿਹੜੀ ਉਹ ਅਮਰੀਕਾ ਨੂੰ ਦੀਆਂ ਚੀਜ਼ਾਂ ਤੇਈ ਬਿਲੀਅਨ ਡਾਲਰ ਦੀਆਂ ਆਉਂਦੀਆਂ ਨੇ, ਉਹਨਾਂ ਤੇ ਟੈਰਿਫ ਕੱਟ ਕਰ ਰਹੇ ਨੇ ਤਾਂ ਕਿ ਉਹ ਬਾਣੀ ਹੈ ਨਾ, ਉਹ ਕੈਲਕੂਲੇਟ ਕਰ ਰਿਹਾ ਕਿ ਵੀ ਸਾਡਾ ਤਾਂ ਛਿਆਹਠ ਬਿਲੀਅਨ ਡਾਲਰ ਦਾ ਜਿਹੜਾ ਉਹ ਜਾਂਦਾ ਸਟੱਫ, ਜਿਹੜਾ ਇਫੈਕਟ ਹੋਏਗਾ ਜੇ ਜੇ ਇਕੁਅਲ ਟੈਰਿਫ ਲੱਗਦੇ।
ਹੂੰ ਹੂੰ
ਉਹਨਾਂ ਨੇ ਕਿਹਾ ਜੀ ਚਲੋ ਜੇ ਤੇਈ ਬਿਲੀਅਨ ਵਾਲਾ ਉਹਨੂੰ ਕੀ ਕਹਿੰਦੇ ਨੇ ਵੀ ਕੜ੍ਹੀ ਖਾਧੀ ਕੀ ਹੁੰਦਾ ਕਿ ਵੀ ਉਹ ਕਰ ਦਈਏ ਤੇ ਸ਼ਾਇਦ ਇਹ ਸਾਡਾ ਬਚ ਜਾਏ।
ਹੂੰ
ਔਰ ਉਹਨਾਂ ਨੇ ਇਹ ਕਿਹਾ ਜੀ ਇੰਡੀਆ ਕੰਸੀਡਰ ਕਰ ਰਿਹਾ ਕਿ ਤੇਈ ਬਿਲੀਅਨ ਜਿਹੜੀਆਂ ਯੂ ਐਸ ਇੰਪੋਰਟ ਨੇ ਬਿਲੀਅਨ ਡਾਲਰ ਦੀ ਫਸਟ ਫੇਜ਼ ਦੇ ਵਿੱਚ, ਉਹਨਾਂ ਦੇ ਉੱਤੇ ਨੈਗੋਸ਼ੀਏਸ਼ਨ ਚੱਲ ਰਹੀ ਹੈ ਅੰਦਰੂਨੀ ਤੌਰ ਤੇ। ਔਰ ਵਾਕਈ ਤਰਲੇ ਤਾਂ ਇਹਨਾਂ ਦੇ ਬਹੁਤ ਹੋ ਰਹੇ ਹੋਣਗੇ, ਕਿਉਂਕਿ ਐਸ ਜੈ ਸ਼ੰਕਰ ਨੇ ਵੀ ਅੱਜ ਕਿਹਾ Very active and intense discussion going on between India and U S at this time, ਕਿ ਵੀ ਇਸ ਮੁੱਦੇ ਦੇ ਉੱਤੇ ਕਿ ਇੰਡੀਆ ਨੂੰ ਐਕਸੈਪਸ਼ਨ ਮਿਲ ਜਾਏ, ਚਲੋ ਜਾਂਦੇ ਚੋਰ ਦੀ ਲੰਗੋਟੀ ਸਹੀ, ਜਿੰਨਾ ਕੁ ਵੀ ਬਚ ਜਾਏ।
ਹੂੰ ਜੀ
ਔਰ ਈਵਨ ਇਹਨਾਂ ਦਾ ਜਿਹੜਾ ਹੋਰ ਇੱਕ ਪ੍ਰੋਮੀਨੈਂਟ ਪਬਲੀਕੇਸ਼ਨ ਹੈ, U S tariff looming, India looks at easing non trade barriers, relaxing Chinese F D I। ਹੁਣ ਜਦੋਂ ਅਸੀਂ ਕੱਲ ਜ਼ਿਕਰ ਕੀਤਾ ਸੀ ਕਿ ਚੀਨਮ ਸ਼ਰਣਮ ਗੱਛਾਮੀ, ਈਵਨ ਚੀਨ ਦੇ ਲਈ ਉਹ ਪਹਿਲਾਂ ਹੀ ਰਾਹ ਖੋਲ ਰਹੇ ਨੇ, ਉਹ ਇਸ ਲਈ ਤਿਆਰ ਨੇ ਕਿ ਜੇ ਟਰੰਪ ਨੇ ਰਗੜਾ ਦਿੱਤਾ ਪੂਰਾ ਤੇ ਫਿਰ ਜਿਹੜੀ ਡਾਇਰੈਕਟ ਫੈਡਰਲ ਜਿਹੜੀ ਡਾਇਰੈਕਟ ਇਨਵੈਸਟਮੈਂਟ ਹੈ, ਚੀਨ ਦੇ ਉੱਤੇ ਪਾਬੰਦੀਆਂ ਲਾਈਆਂ ਹੋਈਆਂ ਸੀ।
ਹੂੰ
ਸੋ ਇੱਕ ਪਾਸੇ ਚੀਨ ਨੂੰ ਖੁੱਲੀ ਛੁੱਟੀ ਦੇਣ ਦੀ ਲਾਈਨ ਦੇਖ ਰਹੇ ਨੇ ਤਾਂ ਕਿ ਇਹ ਜਿਹੜਾ ਉਹਦੇ 'ਚ ਉਹਨਾਂ ਨੂੰ ਕੋਈ ਬਿਲਕੁਲ ਉਹਨਾਂ ਦਾ ਝਟਕਾ ਲੱਗਦੇ।
ਹੂੰ
ਹਾਲਾਂ ਪਿਛਲੇ ਹਫਤੇ 'ਚ ਥੋੜੀ ਬਹੁਤ ਸਟਾਕ ਮਾਰਕੀਟ ਉੱਪਰ ਨੂੰ ਗਈ ਸੀ, ਹੁਣ ਫਿਰ ਅੱਜ ਛੇ ਸੱਤ ਸੌ ਪੁਆਇੰਟ ਜਿਹੜੀ ਹੈ ਇਹਨਾਂ ਦੀ ਇੰਡੀਆ ਦੀ ਡਿੱਗੀ ਹੈ, ਕਿਉਂਕਿ ਅਨਸਰਟਨਟੀ ਜਿਹੜੀ ਹੈ ਬਰਾਬਰ ਚੱਲ ਰਹੀ ਹੈ।
ਹੂੰ
ਔਰ ਇਸ ਸਭ ਦੇ ਚੱਲਦੇ ਆ ਜਦੋਂ ਅਸੀਂ ਯੂ ਐਸ ਸਰਫ ਰਿਪੋਰਟ ਜਾਂ ਟੈਰਿਫ ਦੀ ਤਲਵਾਰ ਔਰ ਦੂਸਰਾ ਦੇਖਦੇ ਹਾਂ, ਤੇ ਅੱਜ ਜਿਹੜੀ ਅਮਰੀਕਾ ਦੀ ਇੰਟੈਲੀਜੈਂਸ ਰਿਪੋਰਟ ਆਈ ਹੈ, twenty twenty-five Annual Threat Assessment Report, ਇਹ ਇੰਟੈਲੀਜੈਂਸ ਕਮਿਊਨਿਟੀ ਦੀ, ਅਮਰੀਕਨ ਇੰਟੈਲੀਜੈਂਸ ਦੀ ਰਿਪੋਰਟ ਹੈ। ਔਰ ਉਹਦੇ 'ਚ ਉਹਨਾਂ ਨੇ ਔਰ ਇਹਨਾਂ ਦੀ ਆਪਣੀ News ਏਜੰਸੀ ਪੀਡੀਆਈ ਨੇ ਖਬਰ ਦਿੱਤੀ ਹੈ, U S intelligence report flags India, China as key sources of drug trafficking equipment, chemicals, ਕਿ ਉਹਨਾਂ ਨੇ ਜਿਹੜਾ ਯੂ ਐਸ ਇੰਟੈਲੀਜੈਂਸ ਰਿਪੋਰਟ ਹੈ, ਉਹਨੇ ਇੰਡੀਆ ਔਰ ਚਾਈਨਾ ਇਹਨਾਂ ਦੋ ਮੁਲਕਾਂ ਦੇ ਉੱਤੇ ਦੋਸ਼ ਲਾਇਆ ਕਿ ਜਿਹੜੀ ਡਰੱਗ ਟ੍ਰੈਫਿਕਿੰਗ ਅਮਰੀਕਾ 'ਚ ਹੋ ਰਹੀ ਹੈ, ਖਾਸ ਤੌਰ ਤੇ ਫੈਂਟਨਾਈਲ, ਔਰ ਉਸ ਦੀਆਂ ਫਿਰ ਫਿਗਰਸ ਦਿੱਤੀਆਂ ਗਈਆਂ ਨੇ ਕਿ ਫੈਂਟਨਾਈਲ ਤੇ ਦੂਸਰੀਆਂ ਜਿਹੜੀਆਂ ਸਿੰਥੈਟਿਕ ਓਪੀਓਇਡਸ ਨੇ, ਉਹ ਸਭ ਤੋਂ ਲੀਥਲ ਨੇ, ਅਮਰੀਕਾ ਦੇ ਵਿੱਚ ਲਿਆਈਆਂ ਜਾ ਰਹੀਆਂ ਚਾਈਨਾ ਔਰ ਭਾਰਤ ਵੱਲੋਂ।
ਹੂੰ
ਔਰ ਇਹਦੇ ਨਾਲ ਬਵੰਜਾ ਹਜ਼ਾਰ ਮੌਤਾਂ ਪਿਛਲੇ ਇੱਕ ਵਰੇ ਦੇ ਵਿੱਚ ਹੋਈਆਂ ਨੇ, ਵਰਾ ਵੀਹ ਸੌ ਚੌਵੀ ਦੇ ਵਿੱਚ ਫੈਂਟਨਲ ਦੇ ਨਾਲ। ਔਰ ਇਹਦੇ ਮੇਨ ਸੋਰਸ ਇਸ ਇੰਟੈਲੀਜੈਂਸ ਰਿਪੋਰਟ ਦੇ ਮੁਤਾਬਕ ਚੀਨ ਔਰ ਭਾਰਤ ਨੇ।
ਹੂੰ
ਇਸ 'ਚ ਕਿਹਾ ਗਿਆ ਕਿ ਵੀ ਇਹ ਪੋਟੈਂਟ ਫੈਂਟਨਲ ਓਪੀਟੋਇਡ ਡਰੱਗ ਹੈ, ਜਿਹਦੇ ਨਾਲ ਬਹੁਤ ਵੱਡੇ ਲੈਵਲ ਦੇ ਉੱਤੇ ਡਰੱਗ ਐਡਿਕਸ਼ਨ ਹੈ ਅਮਰੀਕਾ 'ਚ। ਔਰ ਇਹਨਾਂ ਨੇ, ਟਰੰਪ ਐਡਮਿਨਿਸਟ੍ਰੇਸ਼ਨ ਨੇ ਇਨੀਸ਼ੀਏਟ ਕੀਤਾ ਹੋਇਆ ਕ੍ਰੈਕਡਾਊਨ ਇਲੀਗਲ ਇੰਪੋਰਟ ਫੈਂਟਨਲ ਤੇ। ਔਰ ਇਸ ਨੂੰ ਹੀ ਜਿਹੜਾ ਈਵਨ ਜਦੋਂ ਟੈਰਿਫ ਲਾਏ ਨੇ ਜਾਂ ਦੂਜੇ ਨੇ ਫੈਂਟਨਲ ਦਾ, ਈਵਨ ਕੈਨੇਡਾ ਨੂੰ ਵੀ ਇਹ ਕਿਹਾ ਗਿਆ, ਮੈਕਸੀਕੋ ਨੂੰ ਵੀ, ਤੁਹਾਡੇ ਬਾਰਡਰ ਰਾਹੀਂ ਆਉਂਦੀ ਹੈ, ਪਰ ਸੋਰਸ ਇਹਦਾ ਜਿਹੜਾ ਹੈ ਉਹ ਚੀਨ ਔਰ ਭਾਰਤ ਹੈ ਇਸ ਰਿਪੋਰਟ ਦੇ ਮੁਤਾਬਕ।
ਹੂੰ
ਔਰ ਇਹ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜੇ ਕੁਝ ਟਰਾਂਸਨੈਸ਼ਨਲ ਕ੍ਰਿਮੀਨਲ ਆਰਗੇਨਾਈਜੇਸ਼ਨਸ ਨੇ, ਵੱਡੇ ਪੈਮਾਨੇ ਤੇ ਇਸ ਨੂੰ ਦੀ ਟ੍ਰੈਫਿਕਿੰਗ ਕਰਦੇ ਨੇ ਇਲਿਸਿਟ ਡਰੱਗਸ ਦੀ, ਔਰ ਅਮਰੀਕਨ ਜ਼ਿੰਦਗੀਆਂ ਜਿਹੜੀਆਂ ਨੇ ਉਹਨਾਂ ਨੂੰ ਖਤਰੇ 'ਚ ਪਾਇਆ ਜਾਂਦਾ ਹੈ।
ਹੂੰ
ਔਰ ਫਿਰ ਇੰਡੀਆ ਦੀ ਗੱਲ ਕਰਦੇ ਹਾਂ, ਇਸ ਰਿਪੋਰਟ ਦੇ ਵਿੱਚ ਕਿਹਾ ਗਿਆ ਕਿ last week an India based chemical manufacturing company and three of the high level employees were charged in federal court in Washington D C In a case related to illegally importing precursor chemical used to make illicit fentanyl. Federal agents also arrested two of the top ranking employees of a Hyderabad based company in New York City on Thursday, March ਵੀਹ।
ਹੂੰ
ਮਾਰਚ ਵੀਹ ਨੂੰ ਉਹਨਾਂ ਨੇ ਤਿੰਨ ਵੱਡੇ EMPLOYEE ਜਿਹੜੇ ਹੈਦਰਾਬਾਦ ਵਾਲੇ ਨੇ, ਉਹ ਫੜੇ ਨੇ ਔਰ India based chemical manufacturing company ਫੜੀ ਹੈ ਔਰ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ ਸਾਰਾ ਹੀ ਹੈ, ਇਸ ਦੇ ਵਿੱਚ ਜਾਂ ਚੀਨ ਇਨਵੋਲਵ ਹੈ ਜਾਂ ਭਾਰਤ ਇਨਵੋਲਵ ਹੈ ਔਰ ਇਹ ਸਾਰੇ ਨੇ ਬਵੰਜਾ ਹਜ਼ਾਰ ਅਮਰੀਕਨ ਜ਼ਿੰਦਗੀਆਂ ਪਿਛਲੇ ਇੱਕ ਸਾਲ ਚ ਲਈਆਂ ਨੇ।
ਹੂੰ
ਸੋ ਅਸੀਂ ਸਮਝਦੇ ਹਾਂ ਵੀ ਜਦੋਂ ਹੁਣ ਅਮਰੀਕਾ ਇੱਕ ਤੋਂ ਬਾਅਦ ਇੱਕ ਰਗੜਾ ਦੇ ਰਿਹਾ ਹੈ ਤੇ ਤੁਸੀਂ ਹਿੰਦੂਤਵੀਆਂ ਦੀ ਮੈਂਟੈਲਿਟੀ ਦੇਖੋ, ਇਹਨਾਂ ਦਾ ਮਿਨਿਸਟਰ ਹੈ ਨਿਤਿਨ ਗਡਕਰੀ, ਉਹ ਬਿਆਨ ਦੇ ਰਿਹਾ, "Indian roads will be better than U S in two years", ਕਿ ਅਗਲੇ ਦੋ ਸਾਲਾਂ 'ਚ ਭਾਰਤ ਦੀਆਂ ਸੜਕਾਂ ਅਮਰੀਕਾ ਤੋਂ ਜਿਹੜਾ ਉਹ ਵਧੀਆ ਹੋਣਗੇ।
ਜੀ ਹੂੰ ਹੂੰ ਵਧੀਆ ਹੋਣੀ।
ਉਹਨੇ ਕਿਹਾ ਜੀ ਅਸੀਂ ਜਿਹੜਾ India will surpass United States in E V adoption and manufacturing in the next five years. ਹੁਣ ਇਹਨਾਂ ਤੋਂ ਤੁਸੀਂ ਇਹਨਾਂ ਦੇ ਗਪੌੜਾਂ ਨੂੰ ਦੇਖ ਲਓ।
ਹੂੰ
ਪਰ ਅਸੀਂ ਇਹ ਸਮਝਦੇ ਹਾਂ ਵੀ ਜਿਸ ਤੇਜ਼ੀ ਨਾਲ ਇੱਕ ਤੋਂ ਬਾਅਦ ਇੱਕ ਰਿਪੋਰਟ ਇੰਡੀਆ ਨੂੰ ਐਕਸਪੋਜ਼ ਕਰ ਰਹੀ ਹੈ, ਇਹਨਾਂ ਦਾ ਜਿਹੜਾ ਚਿਹਰਾ ਹੈ, ਅਗਲੀ ਚਿਹਰਾ ਉਹ ਸਾਹਮਣੇ ਆਇਆ। ਜਿਹੜਾ ਇਹਨਾਂ ਨੇ ਡੈਮੋਕ੍ਰੇਸੀ ਦਾ ਲਬਾਦਾ ਸੀ, ਗਾਂਧੀ ਔਰ ਪੀਸ ਔਰ ਯੋਗਾ ਤੇ ਧਰਮ, ਇਹ ਸਾਰਾ ਹੁਣ ਇਹ ਸਾਹਮਣੇ ਆਇਆ ਵੀ ਇਹ ਲਾਰਜੈਸਟ ਐਕਸਪੋਰਟਰ ਵੀ ਨੇ ਇਸ ਚੀਨ ਦੇ ਨਾਲ ਨਾਲ ਫੈਂਟਨਲ ਦੇ ਐਕਸਪੋਰਟ ਤੇ ਟਰਾਂਸਨੈਸ਼ਨਲ ਰਿਪਰੈਸ਼ਨ ਵੀ ਕਰ ਰਹੇ ਨੇ ਅਮਰੀਕਾ ਦੀ ਧਰਤੀ ਤੇ ਅਮਰੀਕਨ ਸਿਟੀਜ਼ਨਸ ਨੂੰ ਮਾਰਨ ਦੀ ਲਾਈਨ।
ਹੂੰ
ਵਿਦਇਨ ਇੰਡੀਆ ਇਹਨਾਂ ਨੇ ਵੀਹ ਕਰੋੜ ਮੁਸਲਮਾਨਾਂ ਦਾ ਔਰ ਢਾਈ ਤਿੰਨ ਕਰੋੜ ਈਸਾਈਆਂ, ਸਿੱਖਾਂ, ਦਲਿਤਾਂ ਦਾ ਜੀਣਾ ਹਰਾਮ ਕੀਤਾ ਹੈ, ਜਿਹੜੀ ਅਠਾਨਵੇਂ ਪੇਜ ਦੀ ਰਿਪੋਰਟ ਦੱਸਦੀ ਹੈ। ਔਰ ਇਹ ਜਿਹੜੇ ਨੇ ਬਿਲਕੁਲ ਭਿੱਜੀ ਬਿੱਲੀ ਬਣ ਕੇ ਹੁਣ ਟਰੰਪ ਐਡਮਿਨਿਸਟ੍ਰੇਸ਼ਨ ਦੇ ਸਾਹਮਣੇ ਹੱਥ ਜੋੜ ਕੇ ਖੜੇ ਨੇ ਔਰ ਯੱਗ ਹਵਨ ਵੀ ਕਰਵਾ ਰਹੇ ਹੋਣੇ ਨੇ ਕਿ ਹੇ ਰੱਬਾ, ਇਹ ਜਿਹੜੀ ਸਾੜ ਸਤੀ ਬੈਠੀ ਹੈ, ਇਹ ਤੂੰ ਟਾਲ।
ਹੂੰ
ਔਰ ਹੁਣ ਦੇਖਦੇ ਹਾਂ ਵੀ ਟਰੰਪ ਐਡਮਿਨਿਸਟ੍ਰੇਸ਼ਨ ਇਹਨਾਂ ਨੂੰ ਇਸ ਸਾਰੇ ਦੇ ਲਈ ਜੋ ਉਹਨਾਂ ਨੇ ਇਸ ਧਰਤੀ ਤੇ ਵੀ ਕੀਤਾ, ਟਰਾਂਸਨੈਸ਼ਨਲ ਰਿਪਰੈਸ਼ਨ, ਡਰੱਗ ਟ੍ਰੈਫਿਕਿੰਗ ਵੀ ਹੈ ਔਰ ਟੈਰਿਫ ਦੇ ਮੁੱਦੇ ਤੇ ਵੀ, ਕੀ ਸਬਕ ਅਮਰੀਕਾ ਇਹਨਾਂ ਨੂੰ ਸਿਖਾਉਂਦਾ।
ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਥਲੇ ਬ੍ਰੇਕ ਵਿਊਅਰਸ, ਤੁਸੀਂ ਇਸੇ ਤਰ੍ਹਾਂ ਜੁੜੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।